ਅ, ਬਿਲਕੁਲ ਜੀ, ਇਹ ਕੁਝ ਗੋਬਿੰਦਗੜ੍ਹ ਛੰਨਾ ਤੇ ਮਾਡਰਨ ਸਿਟੀ ਨਾਭਾ ਦੇ ਜਿਹੜੇ ਬ੍ਰੇਕਰ ਨੇ ਜੀ, ਇਹ ਨਵੇਂ ਲਾਏ ਗਏ ਨੇ। ਇਹਦਾ ਅਗਰ ਮੈਂ ਡਿਟੇਲ ਪੰਜਾਬੀ ਸਧਾਰਨ ਗੱਲ ਕਰਾਂ ਕਿ ਪਹਿਲਾਂ ਜਿਹੜਾ ਲੋਡ ਸੀਗਾ ਉਹ ਜ਼ਿਆਦਾ ਸੀਗਾ, ਪਰ ਸਾਡੇ ਕੋਲ ਮਸ਼ੀਨਾਂ ਜਿਹੜੀਆਂ ਸੀ ਉਹਦੀ ਕਪੈਸਿਟੀ ਘੱਟ ਸੀਗੀ। ਲਾਈਟ ਦਾ ਚਲੇ ਜਾਣਾ ਔਰ ਲਾਈਟ ਦਾ ਡਿਮ ਹੋ ਜਾਣਾ, ਉਹ ਸਾਰਾ ਇਹਦੇ ਵਿੱਚ ਸ਼ਾਮਲ ਸੀਗਾ। ਹੁਣ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਕਿ ਉਹਨਾਂ ਨੇ ਨਾਭਾ ਸ਼ਹਿਰ ਲਈ ਬਹੁਤ ਵੱਡੀ ਸੁਗਾਤ ਤਕਰੀਬਨ ਨੌਂ ਕਰੋੜ ਤੋਂ ਉੱਪਰ ਦੀ ਲਾਗਤ ਦੇ ਨਾਲ ਇਹ ਜਿਹੜਾ ਲੇਟੈਸਟ ਬਿਜਲੀ ਦਾ ਇਕਵਿਪਮੈਂਟ ਜਿਹੜੇ ਆ ਉਹ ਲੱਗ ਰਹੇ ਆ, ਜਿਹੜੇ ਕਿ ਕਿਸੇ ਸਰਕਾਰ ਨੇ ਕਦੇ ਨਹੀਂ ਸੋਚਿਆ। ਜਿਵੇਂ ਡਿਟੇਲ ਦਿਓ ਸਰ ਜੀ, ਜਿਵੇਂ ਟਰਾਂਸਫਾਰਮਰ ਨੇ ਜੀ, ਟਰਾਂਸਫਾਰਮਰ ਜਿਹੜੇ ਨੇ ਜੀ ਤੇਰਾਂ ਤਾਂ ਲੱਗ ਰਹੇ ਨੇ ਜੀ ਨਵੇਂ, ਬਿਲਕੁਲ ਬ੍ਰੈਂਡ ਨਿਊ, ਔਰ ਇਹਦੇ ਵਿੱਚ ਅਠਾਰਾਂ ਜਿਹੜੇ ਨੇ ਜਿਹੜੇ ਮੌਜੂਦਾ ਟਰਾਂਸਫਾਰਮਰ ਨੇ ਉਹਨਾਂ ਨੂੰ ਅਪਗ੍ਰੇਡ ਕਰਕੇ ਵੱਡੇ ਵਧਾਇਆ ਜਾ ਰਿਹਾ, ਉਹਨਾਂ ਦੀ ਕਪੈਸਿਟੀ ਵਧਾਈ ਜਾ ਰਹੀ ਹੈ। ਪਰ ਉਸ ਤੋਂ ਇਲਾਵਾ ਜਿਹੜੀਆਂ ਤਾਰਾਂ ਨੇ ਸ਼ਹਿਰ ਦੇ ਵਿੱਚ ਉਹ ਅਸੀਂ ਕੇਬਲ ਪਾ ਰਹੇ ਹਾਂ ਜੀ, ਠੀਕ ਹੈ ਜੀ। ਜਿੱਥੇ ਜ਼ਰੂਰਤ ਹੋਈ ਖੰਭੇ ਕਿਤੇ ਕੋਈ ਡਿਸਟਰਬੈਂਸ ਆ ਸਾਰੀ ਉਹ ਵੀ ਸਾਈਡ 'ਤੇ ਕੀਤੇ ਜਾ ਰਹੇ ਨੇ। ਯਾਨੀ ਕਿ ਟੋਟਲ ਨੌਂ ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਜੀ ਇਕੱਲਾ ਨਾਭੇ ਨੂੰ ਮਿਲਣਾ ਆਪਣੇ ਆਪ ਦੇ ਵਿੱਚ ਵੱਡੀ ਗੱਲ ਆ। ਮੈਂ ਤਾਂ ਕਦੇ ਸੁਣਿਆ ਨਹੀਂ ਜੀ, ਅਸੀਂ ਵੀ ਬਹੁਤ ਦੇਰ ਹੋ ਗਈ ਰਾਜਨੀਤੀ ਬਾਰੇ ਪੜ੍ਹਦੇ ਆਏ ਹਾਂ, ਸੁਣਦੇ ਆਏ, ਹੁਣ ਬਤੌਰ ਐਮ ਐਲ ਏ ਵੀ ਸੇਵਾ।
ਫੀਡਰ ਓਵਰਲੋਡ ਸੀਗੇ, ਜਿਹਦੇ ਕਰਕੇ ਦਿੱਕਤ ਆਉਂਦੀ ਸੀਗੀ, ਸਪਲਾਈ ਬੰਦ ਹੋ ਜਾਂਦੀ ਸੀ ਜਾਂ ਫਾਲਟ ਆਉਂਦਾ ਸੀ ਲਾਈਨ 'ਚ। ਲਾਈਨ ਦੀ ਲੈਂਥ ਵੀ ਜ਼ਿਆਦਾ ਲੰਬੀ ਸੀਗੀ। ਇਹ ਨਵੇਂ ਬ੍ਰੇਕਰ ਲੱਗਣ ਨਾਲ, ਨਵੀਆਂ ਲਾਈਨਾਂ ਖਿੱਚਣ ਨਾਲ ਇੱਕ ਤਾਂ ਲਾਈਨ ਦੀ ਲੈਂਥ ਛੋਟੀ ਹੋ ਗਈ ਅਤੇ ਸਿਸਟਮ ਅੰਡਰਲੋਡ ਹੋ ਗਿਆ, ਜਿਹਦੇ ਕਰਕੇ ਫਾਲਟ ਘਟਣਗੇ। ਇਸ ਤੋਂ ਬਿਨਾਂ ਬਾਕੀ ਵੀ ਇੱਕ ਨਾਲ ਏ ਪੀ ਫੀਡਰ, ਉਹਦੇ 'ਚ ਵੀ ਦੋ ਫੀਡਰਾਂ ਦਾ ਲੋਡ ਘਟਾ ਕੇ ਇੱਕ ਨਵਾਂ ਫੀਡਰ ਖਿੱਚਿਆ ਗਿਆ ਲੋਡ ਘਟਾਉਣ ਲਈ।
ਕਿੰਨਾ ਕੁ ਫਾਇਦਾ, ਪਹਿਲਾਂ ਕਿੰਨਾ ਕੁ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਤੇ ਹੁਣ ਇਹਨਾਂ ਕਿੰਨੀ ਕੁ ਰਾਹਤ ਆ ਜਿਹੜੀ ਕਿੰਨੇ ਗ੍ਰਿਡਾਂ ਤੇ ਕਿੰਨੇ ਲੋਕ ਪਿੰਡਾਂ ਨੂੰ ਮਿਲੇਗੀ?
ਸਰ, ਸਾਨੂੰ ਮਾਣ ਹੈ ਮਾਨ ਸਰਕਾਰ 'ਤੇ, ਜਿੱਦਾਂ ਮਾਨ ਸਾਹਿਬ ਨੇ ਹੁਣੀ ਦੱਸਿਆ, ਕਿਉਂਕਿ ਦੇਖੋ ਇੱਕ ਵਿਧਾਇਕ ਜ਼ਮੀਨ ਨਾਲ ਜੁੜਿਆ ਹੋਵੇ ਬੜਾ ਮਾਣ ਹੁੰਦਾ ਕਿ ਕਿਸੇ ਨੂੰ ਰਿਸ਼ਵਤ ਦੇਣੀ ਨਹੀਂ ਪਈ। ਇਹ ਮੇਰੇ 'ਤੇ ਅਟੱਲ ਸੱਚਾਈ ਹੈ। ਮੇਰੀ ਬੇਟੀ ਦੋ ਹਜ਼ਾਰ ਚੌਵੀ ਦੇ ਵਿੱਚ ਜੱਜ ਲੱਗੀ ਬਿਨਾਂ ਪੈਸੇ ਤੋਂ। ਮੇਰੀ ਬੇਟੀ ਥਾਪਰ ਦੇ ਵਿੱਚ ਰੈਗੂਲਰ ਪ੍ਰੋਫੈਸਰ ਲੱਗੀ ਚੌ ਪੱਚੀ ਦੇ ਵਿੱਚ ਬਿਨਾਂ ਪੈਸੇ ਤੋਂ। ਅੱਜ ਰਜਿਸਟਰੀਆਂ ਹੁੰਦੀਆਂ ਨੇ ਬਿਨਾਂ ਪੈਸੇ ਤੋਂ। ਦੂਜੀ ਗੱਲ, ਸਮਾਂ ਲੱਗਦਾ, ਜਿਵੇਂ ਮਾਨ ਸਾਹਿਬ ਨੇ ਕਿਹਾ ਬਿਲਕੁਲ ਸੱਚਾਈ ਹੈ, ਕਿਸੇ ਕੋਲ ਖਜ਼ਾਨੇ ਇੰਨੇ ਭਰੇ ਨਹੀਂ ਪਏ ਪਹਿਲਾਂ ਹੀ ਕਿ ਆਉਣ ਸਾਰ ਸਾਰੇ ਜੰਗੀ ਪੱਧਰ 'ਤੇ ਕੰਮ ਸ਼ੁਰੂ ਕਰ ਦੂਗੇ। ਸਮਾਂ ਲੱਗਦਾ, ਸਮੇਂ ਨਾਲ ਕੰਮ ਹੁੰਦੇ ਆ। ਪੰਜਵਾਂ ਸਾਲ ਹੈ, ਸਕੀਮਾਂ ਬਣਦੀਆਂ ਨੇ ਤਾਂ ਕੰਮ ਹੋ ਰਹੇ ਨੇ। ਜਿੱਦਾਂ ਮਾਨ ਸਾਹਿਬ ਨੇ ਦੱਸਿਆ, ਮੇਰੇ ਕੋਲ ਬਾਰਾਂ ਗ੍ਰਿਡ ਨੇ। ਬਾਰਾਂ ਗ੍ਰਿਡਾਂ ਦੇ ਵਿੱਚੋਂ ਘੱਟੋ ਘੱਟ ਨੌ ਗ੍ਰਿਡਾਂ ਦੇ ਉੱਤੇ ਟਰਾਂਸਫਾਰਮਰ ਅਪਗ੍ਰੇਡ ਹੋ ਰਿਹਾ। ਸਮੁੰਦਗੜ੍ਹ, ਅਚਲ, ਅਮਰਗੜ੍ਹ, ਗੁਰਦਿੱਤਪੁਰਾ, ਓਲਡ ਨਾਭਾ, ਨਿਊ ਨਾਭਾ।